ਸਤਿ ਸ਼੍ਰੀ ਅਕਾਲ ਜੀ। ਜਿਹੜੇ ਲਾਈਵ ਦੇਖਦੇ ਆ ਉਹਨਾਂ ਨੂੰ।
ਦੇਖਦਾ ਤਾਂ ਕੋਈ ਨਹੀਂ ਪਿਆ।
ਆਣਗੇ ਹੀ ਜਿਹੜੇ ਦੁਬਾਰਾ ਦੇਖਣਗੇ। ਕਿਵੇਂ ਆ ਜੀ, ਠੀਕ ਠਾਕ? ਅੱਜ ਮੌਸਮ ਕਿੱਦਾਂ ਦਾ ਆ? ਅੱਜ ਤਾਂ ਵਧੀਆ ਹੋਇਆ ਹੋਇਆ ਲੁਧਿਆਣੇ ਦਾ ਮੌਸਮ, ਥੋੜ੍ਹੀ ਥੋੜ੍ਹੀ ਬਾਰਿਸ਼ ਹੋ ਰਹੀ ਆ। ਬਹੁਤ ਵਧੀਆ ਹੈ ਮੌਸਮ। ਅੱਜ ਮੈਂ ਮਿਲਾਨੀ ਆ ਤੁਹਾਨੂੰ ਆਪਣੀ ਬੇਟੀ ਦੇ ਨਾਲ। ਤੇ ਵੈਸੇ ਤੁਸੀਂ ਜਾਣਦੇ ਹੀ ਹੋਣੇ ਸਾਰੇ ਜਾਣੇ, ਮੈਨੂੰ ਦੱਸਣਾ ਵੀ ਕੌਣ ਕੌਣ ਜਾਣਦਾ ਆ। ਮਿਲੋ ਮੇਰੀ ਬੇਟੀ ਨੂੰ।
ਹਾਏ, ਬਿਨਾਂ ਫਿਲਟਰ ਤੋਂ ਕਿੱਦਾਂ ਕਾਲਾ ਰੰਗ ਲੱਗਦਾ ਮੇਰਾ। ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪਲੀਜ਼, ਆਹ ਵੀਡੀਓ ਬਾਅਦ ਚ ਚੱਲੇਗੀ, ਤਾਂ ਕਰਕੇ ਮੈਂ ਹੁਣੀ ਕਹਿ ਰਹੀ ਹਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਵੀਡੀਓ ਦੇਖਣ ਤੋਂ ਬਾਅਦ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ ਵੀਡੀਓਜ਼ ਤੇ ਕਮੈਂਟ ਕਰਿਆ ਕਰੋ, YouTube ਤੇ ਸਬਸਕ੍ਰਾਈਬ ਕਰਿਆ ਕਰੋ। ਤੇ ਜਿਹੜੇ ਸਬਸਕ੍ਰਾਈਬ ਕਰਦੇ ਆ ਉਹਨਾਂ ਦਾ ਧੰਨਵਾਦ ਆ। ਉਸ ਤੋਂ ਬਾਅਦ ਹੁਣ ਜਦੋਂ ਆਉਣਗੇ ਆਪਾਂ ਉਦੋਂ ਗੱਲਾਂ ਸਟਾਰਟ ਕਰਾਂਗੇ। ਆ ਲੈਣ ਦਿਓ ਸਾਰਿਆਂ ਨੂੰ।
ਲੋਕਾਂ ਦੀਆਂ ਵੀਡੀਓ ਤੇ ਹਜ਼ਾਰ ਹਜ਼ਾਰ, 2-2 ਹਜ਼ਾਰ ਲੋਕ ਬੈਠੇ ਹੁੰਦੇ ਆ। ਉਹ ਆ ਜਾਓ ਭਰਾਵੋ, ਕੋਈ ਜਾਣਾ। ਸਕਰੋਲ ਕਰਦੇ ਕਰਦੇ ਲੱਭ ਲਓ
4-5 ਮਿੰਟ ਬਾਅਦ ਆਉਣਗੇ ਹੁਣ, 4-5 ਮਿੰਟ ਲੱਗਣਗੇ।
ਹਾਂ।
4-5 ਮਿੰਟ ਲੱਗਣਗੇ। ਹਜੇ ਨਹੀਂ ਜਾਂਦੇ।
ਚੱਲ ਫਿਰ ਕੋਈ ਗੱਲ ਨਹੀਂ। ਚਲੋ ਉਨੀ ਦੇਰ ਤੂੰ ਗਾਣਾ ਸੁਣਾ ਦੇ।
ਨਹੀਂ, ਆ ਲੈਣ ਦੋ, ਫੇਰ ਸੁਣਾਊਂ, ਪਹਿਲਾਂ ਹੀ ਥੱਕ ਜਾਣਾ ਮੈਂ ਰੌਲਾ ਪਾ ਕੇ। ਹਨਾ? ਪਹੁੰਚਣ ਦੋ ਸਾਰਿਆਂ ਨੂੰ, ਫੇਰ ਕਰਦੇ ਆਂ ਗੱਲਾਂ। ਤੇ ਨਹੀਂ ਤਾਂ ਮੇਰੀ ਲਾਈਵ ਚਲਾਉਂਦਾ, ਜੇ ਨਹੀਂ ਆਉਂਦਾ ਤਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ। ਪਲੀਜ਼ ਕਮੈਂਟ ਜ਼ਰੂਰ ਕਰਿਓ ਤੇ ਸਾਡੇ ਨਾਲ ਗੱਲਾਂ ਜ਼ਰੂਰ ਕਰਿਓ। Welcome. ਕੌਣ ਦੇਖ ਰਿਹਾ, ਪਲੀਜ਼ ਕਮੈਂਟ ਜ਼ਰੂਰ ਕਰਿਓ।
ਅੱਜ ਇੰਗਲਿਸ਼ ਵਿੱਚ ਵੀ ਕਰ ਸਕਦੇ ਆ ਕਮੈਂਟ, ਕਿਉਂਕਿ ਇਹ ਨਾਲ ਬੈਠੀ ਆ, ਪੜ੍ਹ ਲਊਗੀ, ਮੈਨੂੰ ਹੀ ਨਹੀਂ ਪੜ੍ਹਨਾ ਆਉਂਦਾ।
17 ਜਾਣੇ ਪਹੁੰਚੇ ਆ, ਪਲੀਜ਼ ਸਬਸਕ੍ਰਾਈਬ ਕਰ ਲਿਓ। Thank you for joining.
Subscribe ਜ਼ਰੂਰ ਕਰਿਓ ਜੀ।
ਹਾਏ ਫਨੀ ਵਲੌਗਸ, ਹਾਏ, ਹੋਰ ਸੁਣਾਓ? ਹੋਰ ਸਭ ਵਧੀਆ, ਤੁਸੀਂ ਸੁਣਾਓ ਕਿਵੇਂ ਆ ਬਾਠ ਸਾਹਿਬ?
Welcome ਸਾਰਿਆਂ ਦਾ ਜੀ।
ਪਲੀਜ਼ ਚੈਨਲ ਸਬਸਕ੍ਰਾਈਬ ਕਰਕੇ ਜਾਇਓ, ਹੰਬਲ ਰਿਕੁਐਸਟ ਆ। ਹਾਏ, ਕੈਸੇ ਹੋ ਮਾਂ ਜੀ?
बढ़िया जी, आप सुनाओ, आप कैसे हो?
ਜਗਰਾਜ ਸਿੰਘ ਜੀ, ਸਤਿ ਸ੍ਰੀ ਅਕਾਲ, welcome.
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਚੈਨਲ ਜਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ, ਉਹਨਾਂ ਦਾ ਦਿਲੋਂ ਧੰਨਵਾਦ ਆ। ਵੀਡੀਓਜ਼ ਤੇ ਕਮੈਂਟ ਜਰੂਰ ਕਰਿਓ ਤਾਂ ਕਿ ਅਸੀਂ ਤੁਹਾਡੀ ਆਈਡੀ ਲੱਭ ਪਾਈਏ। ਤੇ thank you for joining. मैं भी ठीक हूँ। अजीत जी, आप कहाँ से हो, क्या करते हो? ਲਾਈਕ, ਲਾਈਵ ਐਂਡ ਸਬਸਕ੍ਰਾਈਬ ਕਰਤਾ। Thank you Bath Sahib ji, thank you so ਮਚ।
ਸ਼ੁਕਰੀਆ ਜੀ, ਸ਼ੁਕਰੀਆ ਤੁਹਾਡਾ ਬਹੁਤ ਬਹੁਤ।
ਹੈਲੋ, ਹਾਏ ਮੁਹੰਮਦ ਜੀ, ਸਤਿ ਸ੍ਰੀ ਅਕਾਲ, welcome. ਕਰ ਲਿਆ ਜੀ ਸਬਸਕ੍ਰਾਈਬ, thank you, ਧੰਨਵਾਦ ਤੁਹਾਡਾ ਜਗਰਾਜ ਸਿੰਘ ਜੀ, ਧੰਨਵਾਦ। मैं यूपी से हूँ।
ਬਹੁਤ ਅੱਛਾ ਜੀ।
ਬਾਠ ਸਾਹਿਬ, ਤੁਸੀਂ ਕਿੱਥੋਂ? ਅਸੀਂ ਲੁਧਿਆਣਾ ਤੋਂ ਆ। ਤੁਸੀਂ ਸਾਰੇ ਜਣੇ ਕਮੈਂਟਾਂ 'ਚ ਦੱਸੋ ਕਿੱਥੋਂ ਹੋ। और सुनाओ शराबी, आपका क्या हाल है? हमारा बढ़िया हाल है, आप बताइए कैसे हो, क्या कर रहे हो? मैं अभी कुछ नहीं करता हूँ। अच्छा, आप फ्री हो, ठीक है, स्टडी कर कर हटे हो। ਮੋਗਾ ਤੋਂ ਸਿੰਘ ਜੀ, ਓਕੇ। ਕੀ ਕੰਮ ਕਰਦੇ ਹੋ
welcome ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।
ਚੈਨਲ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਇਹ ਹੰਬਲ ਰਿਕੁਐਸਟ ਆ ਤੁਹਾਡੇ ਤੋਂ। और सुनाओ शराबी, आपका क्या हाल है? ਕਿਹੜਾ ਸ਼ਰਾਬੀ, ਕੌਣ ਸ਼ਰਾਬੀ? ਤੁਹਾਨੂੰ ਗਲਤ ਫਹਿਮੀ ਹੋ ਗਈ, ਉਹ ਜਸਟ ਐਕਟਿੰਗ ਹੁੰਦੀ ਆ ਮੇਰੀ। ਉਹ ਐਕਟ ਉਕਟ ਕੀਤਾ ਹੋਣਾ ਮੈਂ ਕੋਈ ਸ਼ਾਇਦ। ਹਰ ਤਰ੍ਹਾਂ ਦਾ ਕਰ ਲਈਦਾ ਆਪਾਂ। ਤੇ ਮੇਰਾ ਚੈਨਲ ਵੀ ਸਬਸਕ੍ਰਾਈਬ ਕਰਿਓ ਪੂਜਾ ਰੀਰੂ ਨਾਮ ਤੋਂ। ਹਾਏ ਗੁਰੀ, ਹਾਏ।
ਹੈਲੋ ਜੀ। ਕਿਵੇਂ ਆ ਘਰ ਪਰਿਵਾਰ, ਠੀਕ ਹੈ ਜੀ ਸਾਰਿਆਂ ਦੇ?
मैं आपको बोल रहा हूँ शहजादी। हाँ, मुझे पता है, हम आपको ही बोल रहे हैं, आप मुझको ही बोलते हो, मुझे पता है। वो बस जस्ट एक्टिंग होती है, वीडियोस में कंटेंट होता है, कुछ ना कुछ एक्ट करना पड़ता है आपको हंसाने के लिए, आपको एंटरटेन करने के लिए। कृपया हमें सब्सक्राइब करके जाएं, धन्यवाद। ਤੁਸੀਂ ਦੱਸੋ, ਘਰ ਸਭ ਵਧੀਆ? ਤੁਸੀਂ ਸੁਣਾਓ ਨਵੀਂ ਤਾਜ਼ੀ, ਠੀਕ ਠਾਕ? ਕੀ ਕਰੀ ਜਾਂਦੇ ਸੀ? ਕੀ ਮੌਸਮ ਚੱਲ ਰਿਹਾ? ਕਿਹੜੇ ਕਿਹੜੇ ਸ਼ਹਿਰ 'ਚ ਕੀ ਕੀ ਮੌਸਮ ਚੱਲ ਰਿਹਾ, ਜ਼ਰੂਰ ਦੱਸਿਓ ਕਮੈਂਟਾਂ 'ਚ।
ਬੇਟੀ ਹੈ। ਹਾਂਜੀ, ਬੇਟੀ ਹੈ ਜੀ ਮੇਰੀ।
ਬਹੁਤ ਹੁਸ਼ਿਆਰ ਹੋ ਸ਼ਹਿਜ਼ਾਦੀ।
ਹੁਸ਼ਿਆਰਾਂ ਦਾ ਹੀ ਜ਼ਮਾਨਾ ਹੈ, ਭੋਲਿਆਂ ਦਾ ਨਹੀਂ ਹੈਗਾ।
ਹੁਸ਼ਿਆਰ ਹੁਸ਼ਿਆਰ ਨਹੀਂ ਹੈਗੀ ਸ਼ਹਿਜ਼ਾਦੀ, ਪੰਜਵੀਂ ਫੇਲ ਆ, ਪਰ ਫੇਰ ਵੀ ਚਲੋ ਕੋਈ ਗੱਲ ਨਹੀਂ, ਆਪਾਂ ਐਂਟਰਟੇਨ ਕਰ ਲਈਦਾ ਵਾ। ਫੇਰ ਵੀ ਰੱਬ ਨੇ ਹੁਨਰ ਦਿੱਤਾ ਜਿਹੜਾ ਵੀ ਦਿੱਤਾ, ਐਕਟ ਕਰਨ ਦਾ ਜਾਂ ਕੋਈ ਕਮੇਡੀ ਕਰਨ ਦਾ। ਮੀਂਹ ਦੀ ਤਿਆਰੀ ਆ, ਇੱਧਰ ਵੀ ਮੀਂਹ ਦੀ ਤਿਆਰੀ ਆ, ਪਰ ਮੀਂਹ ਆ ਨਹੀਂ ਰਿਹਾ।
ਇੱਥੇ ਵੀ ਇਦਾਂ ਹੀ ਹੈ।
ਤਿਆਰੀ ਤਾਂ ਸਵੇਰ ਦੀ ਹੋਈ ਪਈ ਆ, ਪਰ ਮੀਂਹ ਆ ਨਹੀਂ ਰਿਹਾ। ਮੀਂਹ ਪੰਚੁਅਲ ਨਹੀਂ ਹੈਗਾ।
ਬਰੀਕ ਬਰੀਕ ਕਣੀਆਂ ਤਾਂ ਪਈ ਜਾਂਦੀਆਂ ਸਾਰੇ ਪਾਸੇ।
ਪਲੀਜ਼ ਕਮੈਂਟਾਂ 'ਚ ਜੁੜੇ ਰਹੋ, ਜਾਇਓ ਨਾ, ਸਾਰੇ ਜਾਣੇ ਗੱਲਾਂ ਕਰਦੇ ਰਹੋ ਤਾਂ ਕਿ ਸਾਨੂੰ ਵੀ ਹੌਸਲਾ ਹੋਵੇ ਤੇ ਅਸੀਂ ਡੇਲੀ ਲਾਈਵ ਆਈਏ। ਮਾਂ ਜੀ, ਆਪ ਕਹਾਂ ਸੇ ਹੋ?
ਲੁਧਿਆਣਾ ਸੇ ਜੀ।
Nice, thank you Mohammad, thank you so much. ਸਾਰੀਆਂ ਵੀਡੀਓ ਲਾਈਕ ਕਮੈਂਟ ਕਰ ਦਿਓ, thank you. ਤੇ ਕਮੈਂਟ ਰੈਗੂਲਰ ਕਰਦੇ ਰਹੋ ਤਾਂ ਕਿ ਅਸੀਂ ਗੱਲਾਂ ਕਰਦੇ ਰਹੀਏ।
ਮੇਰੇ ਸਬਸਕ੍ਰਾਈਬਰ ਨਹੀਂ ਵੱਧਦੇ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਸਬਸਕ੍ਰਾਈਬ ਜ਼ਰੂਰ ਕਰਿਓ। ਕੌਣ ਕੌਣ ਪਹੁੰਚਿਆ, ਪਲੀਜ਼ ਕਮੈਂਟ ਕਰਿਓ ਤੇ welcome ਆ ਸਾਡੀ ਲਾਈਵ ਤੇ। ਤੇ ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਸਾਨੂੰ ਹੌਸਲਾ ਹੋਵੇ। ਇੱਕ ਸ਼ਾਰਟ ਵੀਡੀਓ ਤੇ ਕਮੈਂਟ ਜ਼ਰੂਰ ਛੱਡ ਦਿਓ, ਸਾਨੂੰ ਪਤਾ ਹੋਵੇ ਕਿ ਤੁਸੀਂ ਸਾਡੀ ਲਾਈਵ 'ਚ ਆਉਂਦੇ ਹੋ,
ਤੁਹਾਡਾ ਗਿਫਟ ਆ ਇਹ ਸਾਡੇ ਵਾਸਤੇ।
ਸਾਡੀ ਲਾਈਵ ਤੇ ਆਉਂਦੇ ਹੋ, ਸਾਡੇ ਕੋਲ ਵੀ ਤੁਹਾਡੀ ਆਈਡੀ ਹੋਵੇ। ਤਾਂ ਕਰਕੇ ਕਹਿੰਦੇ ਕਿ ਸ਼ਾਰਟ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ ਤਾਂ ਕਿ ਸਾਨੂੰ ਪਤਾ ਹੋਵੇ ਸਾਡੀ ਲਾਈਵ 'ਚ ਕੌਣ ਕੌਣ ਆਇਆ।
ਅਸੀਂ ਬੈਕ ਸਬਸਕ੍ਰਾਈਬ ਵੀ ਕਰ ਦਾਂਗੇ ਜੀ, ਕਮੈਂਟ ਕਰਕੇ ਆਇਓ, ਕਿਉਂਕਿ ਇਹ ਤਾਂ ਕਮੈਂਟ ਚੱਕੇ ਜਾਂਦੇ, ਇਹ ਤਾਂ ਚੱਲਦੇ ਨਹੀਂ ਹੈਗੇ ਵੀਡੀਓ ਤੇ।
Thank you like ਕਰਨ ਲਈ, ਕਿੰਨੇ ਲਾਈਕ ਕੀਤਾ। ਤੇ ਪਲੀਜ਼ ਕਮੈਂਟ ਕਰੀ ਜਾਓ, ਰੈਗੂਲਰ ਕਮੈਂਟ ਕਰੀ ਜਾਓ, ਗੱਲਾਂ ਕਰੀ ਜਾਓ ਤੇ ਦੱਸੋ ਕਿੱਥੋਂ ਬਿਲੋਂਗ ਕਰਦੇ ਹੋ, ਕੀ ਕਰਦੇ ਹੋ, ਜ਼ਰੂਰ ਦੱਸਿਓ। ਚੈਨਲ ਸਬਸਕ੍ਰਾਈਬ ਕਰਕੇ ਜਾਇਓ ਪਲੀਜ਼, ਧੰਨਵਾਦ ਤੁਹਾਡਾ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਦੇਖ ਕੇ ਛੱਡਤਾ ਉਹਨਾਂ ਦਾ ਵੀ ਧੰਨਵਾਦ।
ਆਇਆ ਜ਼ਰੂਰ ਕਰੋ ਲਾਈਵ ਤੇ ਜੀ।
ਗੱਲਾਂ ਮਾਰਨ।
ਹਾਂਜੀ, ਕਮੈਂਟ ਕਰਿਆ ਕਰੋ। ਜਿਹਨੂੰ ਪੰਜਾਬੀ ਵਿੱਚ ਆਉਂਦੇ ਆ, ਪੰਜਾਬੀ ਚ ਕਰਿਆ ਕਰੋ।
ਮੋਗਾ ਤੋਂ ਜਗਰਾਜ ਸਿੰਘ ਜੀ, ਕੀ ਕੰਮ ਕਰਦੇ ਹੋ ਤੁਸੀਂ?
Welcome ਜੀ ਤੁਹਾਡਾ ਸਾਰਿਆਂ ਦੇ, ਜਿਹੜੇ
ਜਿਹੜੇ ਨਿਊ ਆਏ ਆ, ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਜ਼ਰੂਰ ਸਬਸਕ੍ਰਾਈਬ ਕਰਿਓ। ਮੁਹੰਮਦ ਜੀ, ਸਾਨੂੰ ਉਰਦੂ ਨਹੀਂ ਆਉਂਦੀ ਆ, ਪਲੀਜ਼ ਤੁਸੀਂ ਅੰਗਰੇਜ਼ੀ ਤੇ ਹਿੰਦੀ, ਪੰਜਾਬੀ ਲਿਖ ਸਕਦੇ ਹੋ। ਅੰਗਰੇਜ਼ੀ ਥੋੜ੍ਹੀ ਬਹੁਤ ਮੈਂ ਸਮਝ ਲੈਂਦੀ ਹਾਂ। ਮੈਨੂੰ ਨਹੀਂ ਸਮਝ ਆਇਆ ਤੁਸੀਂ ਕੀ ਲਿਖਿਆ, ਸਾਨੂੰ ਉਰਦੂ ਨਹੀਂ ਆਉਂਦੀ। ਮੁਹੰਮਦ ਜੀ, ਹੈਗੇ ਕਿੱਥੋਂ ਤੁਸੀਂ? ਬੀਏ ਕਰਕੇ ਵੀ ਵਿਹਲੇ ਆ ਜੀ, ਏਦਾਂ ਹੀ ਆ।
ਸਾਰਿਆਂ ਦਾ ਇਹੀ ਹਾਲ ਆ।
ਘੱਟੇ ਕਰਦੇ ਆ।
ਸਾਰਿਆਂ ਦਾ ਇਹੀ ਹਾਲ ਆ। ਕੰਮ ਅੱਜ ਕੱਲ੍ਹ ਹੈ ਹੀ ਨਹੀਂ ਹੈਗੇ।
ਸਰਕਾਰੀ ਨੌਕਰੀ ਕੀ, ਇੱਥੇ ਪ੍ਰਾਈਵੇਟ ਨੌਕਰੀ ਨਹੀਂ ਮਿਲਦੀ, ਉਹ ਨੌਕਰੀ ਲੈਣੀ ਔਖੀ ਹੋ ਜਾਂਦੀ ਆ, ਕੰਪੀਟੀਸ਼ਨ ਜ਼ਿਆਦਾ ਹੋ ਜਾਂਦਾ, ਟਿਕਣ ਨਹੀਂ ਦਿੰਦੇ ਲੋਕ ਕੰਮ ਤੇ, ਇਹੀ ਸੱਚ ਆ।
ਬਿਲਕੁਲ।
ਕੰਪੀਟੀਸ਼ਨ ਹੀ ਬਹੁਤ ਜ਼ਿਆਦਾ,
ਕੋਈ ਨਹੀਂ ਟਿਕਣ ਦਿੰਦਾ, ਪੁਰਾਣਾ ਬੰਦਾ ਕੋਈ ਨਵੇਂ ਨੂੰ ਟਿਕਣ ਹੀ ਨਹੀਂ ਦਿੰਦਾ।
ਕਿਸੇ ਵੀ ਕੰਮ 'ਚ ਕਹਿ ਲਓ, ਚਾਹੇ ਕੋਈ ਹਾਈ ਲੈਵਲ ਦਾ ਕੰਮ ਆ, ਚਾਹੇ ਕੋਈ ਛੋਟੇ ਤੋਂ ਛੋਟਾ ਕੰਮ ਆ, ਹਰੇਕ 'ਚ ਕੰਪੀਟੀਸ਼ਨ ਇੰਨਾ ਕੁ ਜ਼ਿਆਦਾ ਹੋ ਗਿਆ ਕਿ ਕੋਈ ਟਿਕਣ ਹੀ ਨਹੀਂ ਦਿੰਦਾ ਨਵੇਂ ਬੰਦੇ ਨੂੰ ਤੇ ਕੰਮ ਹੀ ਨਹੀਂ ਕਰਨ ਦਿੰਦੇ। मैंने लिखा था, क्या आपको पंजाबी पढ़ना आती है? ਹਾਂਜੀ, ਪੰਜਾਬੀ ਪੜ੍ਹਨੀ ਆਉਂਦੀ ਆ।
ਪੰਜਾਬੀ ਤਾਂ ਲਿਖ ਸਕਦੇ ਹਾਂ ਅਸੀਂ, ਹੈ ਪੰਜਾਬੀ ਤੇ ਪੰਜਾਬੀ ਤਾਂ ਪੜ੍ਹਨੀ ਆਊਗੀ ਹੀ।
ਪੰਜਾਬੀ ਤਾਂ ਟੈਕਸਟ ਕਰੋ ਤੁਸੀਂ, ਮਾਤਾ ਜੀ ਵੀ ਜਵਾਬ ਦੇਣਗੇ। ਪੰਜਾਬੀ ਟੈਕਸਟ ਕਰਿਆ ਕਰੋ, ਵਧੀਆ ਸਗੋਂ ਵੀ, ਜਦੋਂ ਮੈਂ ਨਹੀਂ ਕੋਲ ਬਹਿੰਦੀ। ਆਪਣੇ ਵੱਧ ਲੱਤਾਂ ਖਿੱਚਦੇ ਆ, ਸਹੀ ਕਿਹਾ।
ਬਿਲਕੁਲ ਸੱਚੀ ਗੱਲ ਆ। ਆਪਣਿਆਂ ਦੀ ਤਾਂ ਕੋਸ਼ਿਸ਼ ਹੁੰਦੀ ਆ ਕੋਈ ਕਾਮਯਾਬ ਨਾ ਹੋ ਜਾਵੇ।
ਕਿਸੇ ਨੂੰ ਕੀ ਕਹਿੰਦੇ ਆ, ਉਹ ਸਪੋਰਟ ਤਾਂ ਕੀ ਕਰਨੀ ਆ। ਜੇ ਕੋਈ ਹੱਸਦਾ ਖੇਡਦਾ ਪਿਆ, ਉਹ ਉਹਨਾਂ ਨੂੰ ਰੜਕਦਾ ਵਾ ਵੀ ਹੱਸਦਾ ਖੇਡਦਾ ਕਿਉਂ ਪਿਆ, ਇਸ ਕਿਹੜੀ ਨੂੰ ਗਿੱਦੜ ਸਿੰਗੀ ਮਿਲ ਗਈ, ਕੀ ਮਿਲ ਗਿਆ ਜਿਹੜਾ ਇੰਨਾ ਖੁਸ਼ ਆ। ਓਕੇ ਬਾਏ ਮੁਹੰਮਦ ਜੀ, thank you for joining, ਫੇਰ ਆਇਓ।
ਸ਼ੁਕਰੀਆ ਜੀ, ਸ਼ੁਕਰੀਆ।
ਜਦੋਂ ਵੀ ਫ੍ਰੀ ਹੋਏ ਜ਼ਰੂਰ ਪਹੁੰਚਿਓ ਲਾਈਵ 'ਚ। ਮੁਹੰਮਦ ਜੀ, ਅਜੇ ਵੀ ਨਹੀਂ ਸਮਝ ਆਇਆ, ਫੇਰ ਤੁਸੀਂ ਉਰਦੂ ਲਿਖਤੀ। ਸਾਨੂੰ ਸਮਝ ਆ ਰਿਹਾ ਤੁਸੀਂ ਕੀ ਲਿਖ ਰਹੇ ਹੋ।
ਕਮੈਂਟ ਕਰੋ ਜੀ।
ਤੁਸੀਂ ਕੀ ਕੰਮ ਕਰਦੇ ਹੋ? ਅਸੀਂ ਵਿਹਲੇ ਹੀ ਆ, ਅਸੀਂ ਵਿਹਲੇ ਹੀ ਆ। ਸਾਨੂੰ ਵੀ ਕੋਈ ਕੰਮ ਨਹੀਂ ਮਿਲਦਾ, ਅਸੀਂ ਵਿਹਲੇ ਹੀ ਆ। ਬਾਹਰ ਬਾਹਰ ਤੁਹਾਡੇ ਵਾਂਗੂ ਹੀ ਆ ਬਸ। ਇਹ ਕੀ ਹੁੰਦਾ ਵੈਸੇ? ਮੈਨੂੰ ਲੱਗਦਾ ਤੁਹਾਡੇ ਟੌਪ ਫੈਨ ਨੇ ਜਿਨ੍ਹਾਂ ਨੇ ਤੁਹਾਨੂੰ ਸਬਸਕ੍ਰਾਈਬ ਕੀਤਾ। ਚੱਲੀਏ ਲਾਈਵ ਆਫ ਕਰਕੇ, 15 ਮਿੰਟ ਚਲਾ ਲਈਏ ਆਪਾਂ।
ਹੂੰ।
ਕੋਈ ਆ ਹੀ ਨਹੀਂ ਰਿਹਾ, ਸਾਰੇ ਬਿਜ਼ੀ ਹੋਣਗੇ ਇਸ ਵੇਲੇ। 5, 6 ਵਜੇ ਆਉਂਦੇ ਨੇ, 6 ਵਜੇ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।